ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਆਲੂ ਬੈਂਗਣਾਂ ਦੀ ਸਬਜ਼ੀ। ਇਹ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਵੇਗੀ। ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਆਪਾਂ ਬਤਾਊਆਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਬੈਂਗਣ ਲਏ ਹਨ, ਇਹ ਇੱਕ ਕਿਲੋ ਬੈਂਗਣ ਹਨ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਹੁਣ ਇਸ ਦੀਆਂ ਆਪਾਂ ਉੱਪਰਲੀਆਂ ਡੰਡੀਆਂ ਕੱਟ ਕੇ ਇਹਨਾਂ ਨੂੰ ਇਸ ਤਰ੍ਹਾਂ ਵੱਡੇ ਵੱਡੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਇਹਨਾਂ ਨੂੰ ਮੈਂ ਕੱਟ ਕੇ ਪਾਣੀ ਦੇ ਵਿੱਚ ਹੀ ਰੱਖਾਂਗੀ, ਕਿਉਂਕਿ ਜੇਕਰ ਆਪਾਂ ਪਾਣੀ ਤੋਂ ਬਾਹਰ ਬੈਂਗਣ ਰੱਖਾਂਗੇ ਤੇ ਇਹ ਕਾਲੇ ਪੈ ਜਾਂਦੇ ਹਨ। ਇਸ ਲਈ ਮੈਂ ਇਹਨਾਂ ਨੂੰ ਕਟਿੰਗ ਕਰਕੇ ਪਾਣੀ ਦੇ ਵਿੱਚ ਹੀ ਰੱਖ ਲਵਾਂਗੀ। ਇਸ ਤਰ੍ਹਾਂ ਆਪਾਂ ਸਾਰੇ ਬੈਂਗਣ ਕੱਟ ਲੈਣੇ ਹਨ। ਇਹ ਦੇਖੋ, ਆਪਣੇ ਸਾਰੇ ਬੈਂਗਣ ਆਪਾਂ ਕੱਟ ਲਏ ਹਨ ਤੇ ਇੱਥੇ ਆਪਾਂ ਚਾਰ ਤੋਂ ਪੰਜ ਮੀਡੀਅਮ ਸਾਈਜ਼ ਦੇ ਆਲੂ ਲਏ ਹਨ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਛਿੱਲ ਲਿਆ ਸੀਗਾ ਤੇ ਵਾਸ਼ ਕਰ ਲਿਆ ਸੀ ਤੇ ਹੁਣ ਇਹਨਾਂ ਨੂੰ ਵੀ ਮੈਂ ਪਾਣੀ ਦੇ ਵਿੱਚ ਹੀ ਕੱਟ ਕੇ ਰੱਖਾਂਗੀ। ਜੇਕਰ ਆਪਾਂ ਆਲੂ ਵੀ ਪਾਣੀ ਤੋਂ ਬਾਹਰ ਰੱਖਾਂਗੇ ਤਾਂ ਇਹ ਥੋੜੇ ਟਾਈਮ ਬਾਅਦ ਕਾਲੇ ਪੈ ਜਾਣਗੇ। ਇਸ ਤਰ੍ਹਾਂ ਆਪਾਂ ਥੋੜੇ ਮੋਟੇ-ਮੋਟੇ ਆਲੂ ਹੀ ਕੱਟਾਂਗੇ। ਹੁਣ ਆਪਾਂ ਗੈਸ ਤੇ ਇੱਕ ਪਤੀਲਾ ਰੱਖ ਲਿਆ ਹੈ ਤੇ ਉਸ ਦੇ ਵਿੱਚ ਮੈਂ ਦੋ ਵੱਡੇ ਚਮਚ ਸਰੋਂ ਦਾ ਤੇਲ ਐਡ ਕੀਤਾ ਹੈ। ਸਰੋਂ ਦੇ ਤੇਲ ਦੇ ਵਿੱਚ ਹਰੇਕ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਥੇ ਕੋਈ ਵੀ ਤੇਲ ਜਾਂ ਘਿਓ ਲੈ ਸਕਦੇ ਹੋ। ਤੇਲ ਗਰਮ ਹੋਣ ਤੇ ਇਸ ਦੇ ਵਿੱਚ ਮੈਂ ਅੱਧਾ ਚਮਚ ਜੀਰਾ ਪਾ ਦਿੱਤਾ ਹੈ। ਥੋੜਾ ਜਿਹਾ ਜੀਰਾ ਜਦੋਂ ਆਪਣਾ ਭੁੱਜ ਗਿਆ ਤਾਂ ਇਸ ਦੇ ਵਿੱਚ ਆਪਾਂ ਦੋ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਇਹ ਮੈਂ ਲੰਮੇ ਲੰਮੇ ਸਲਾਈਸਸ ਦੇ ਵਿੱਚ ਪਿਆਜ਼ ਕੱਟੇ ਹਨ। ਪਿਆਜ਼ਾਂ ਦੇ ਨਾਲ ਵੀ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਪਿਆਜ਼ਾਂ ਨੂੰ ਥੋੜਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਲਸਣ ਤੇ ਅਦਰਕ ਦਾ ਪੇਸਟ ਪਾ ਲਿਆ ਹੈ। ਲਸਣ ਤੇ ਅਦਰਕ ਨੂੰ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਮੈਂ ਇਹਨਾਂ ਨੂੰ ਸਿਲਵੱਟੇ ਦੇ ਵਿੱਚ ਥੋੜਾ ਜਿਹਾ ਕੁੱਟ ਕੇ ਪਾ ਲਿਆ ਸੀ। ਕੁੱਟ ਕੇ ਪਾਉਣ ਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇੱਥੇ ਆਪਾਂ ਚਾਰ ਬਰੀਕ ਕੱਟ ਕੇ ਹਰੀਆਂ ਮਿਰਚਾਂ ਐਡ ਕਰ ਲਈਆਂ ਹਨ। ਇਹਨਾਂ ਨੂੰ ਭੁੰਨਣ ਤੋਂ ਮਗਰੋਂ ਇਹਨਾਂ ਦੇ ਵਿੱਚ ਆਪਾਂ ਕੱਟੇ ਹੋਏ ਆਲੂ ਐਡ ਕਰ ਲਵਾਂਗੇ। ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਲੂ ਥੋੜਾ ਟਾਈਮ ਜ਼ਿਆਦਾ ਲੈਂਦੇ ਹਨ ਪੱਕਣ ਲਈ, ਇਸ ਲਈ ਆਪਾਂ ਇਹਨਾਂ ਨੂੰ ਪਹਿਲਾਂ ਐਡ ਕਰ ਲਿਆ ਹੈ। ਬੈਂਗਣ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਹਨ।
ਆਲੂਆਂ ਨੂੰ ਥੋੜਾ ਜਿਹਾ ਸੇਕ ਲਵਾਉਣ ਤੋਂ ਮਗਰੋਂ ਆਪਾਂ ਇਸ ਦੇ ਵਿੱਚ ਲੂਣ ਮਿਰਚ ਐਡ ਕਰਾਂਗੇ। ਇੱਥੇ ਸਵਾਦ ਦੇ ਅਨੁਸਾਰ ਤੁਸੀਂ ਨਮਕ ਐਡ ਕਰ ਸਕਦੇ ਹੋ। ਮੈਂ ਡੇਢ ਚਮਚ ਨਮਕ ਦਾ ਐਡ ਕੀਤਾ ਹੈ ਤੇ ਇੱਕ ਚਮਚ ਇਸ ਦੇ ਵਿੱਚ ਮੈਂ ਕਸ਼ਮੀਰੀ ਲਾਲ ਮਿਰਚ ਐਡ ਕੀਤੀ ਹੈ, ਜਿਸ ਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਅੱਧਾ ਚਮਚ ਇਸ ਦੇ ਵਿੱਚ ਹਲਦੀ ਪਾਊਡਰ ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਣਾ ਮਸਾਲਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਮੈਂ ਇੱਕ ਮੋਟਾ-ਮੋਟਾ ਕੱਟ ਕੇ ਟਮਾਟਰ ਐਡ ਕਰ ਲਿਆ ਹੈ। ਇਸ ਦੇ ਪੀਸ ਆਪਾਂ ਮੋਟੇ ਹੀ ਕੱਟੇ ਹਨ। ਮੇਰੇ ਕੋਲ ਇੱਕ ਹੀ ਟਮਾਟਰ ਸੀ, ਇਸ ਲਈ ਮੈਂ ਇੱਕ ਹੀ ਪਾਇਆ ਹੈ, ਤੁਸੀਂ ਦੋ ਵੀ ਪਾ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਕੱਟੇ ਹੋਏ ਬੈਂਗਣ ਐਡ ਕਰ ਦਵਾਂਗੇ। ਇਸ ਤਰ੍ਹਾਂ ਮੈਂ ਥੋੜੇ ਥੋੜੇ ਪਾ ਕੇ ਇਹਨਾਂ ਨੂੰ ਮਿਕਸ ਕਰੀ ਜਾ ਰਹੀ ਹਾਂ ਤਾਂ ਕਿ ਆਸਾਨੀ ਦੇ ਨਾਲ ਆਪਣੀ ਸਬਜ਼ੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਸਬਜ਼ੀ ਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ, ਕਿਉਂਕਿ ਬਤਾਊਆਂ ਦੇ ਵਿੱਚ ਵੀ ਕਾਫੀ ਪਾਣੀ ਹੁੰਦਾ ਹੈ ਤੇ ਇਹ ਕਾਫੀ ਹੱਦ ਤੱਕ ਪਾਣੀ ਛੱਡ ਦਿੰਦੇ ਹਨ, ਜਿਸ ਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਰਸਮਿਸੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਸ ਨੂੰ ਕਵਰ ਕਰਕੇ ਦੋ ਤੋਂ ਤਿੰਨ ਮਿੰਟ ਲਈ ਪੱਕਣ ਦੇਵਾਂਗੇ। ਵਿੱਚੋਂ ਵਿੱਚੋਂ ਆਪਾਂ ਇਸ ਤਰ੍ਹਾਂ ਚੈੱਕ ਕਰਦੇ ਰਵਾਂਗੇ ਤੇ ਇਸ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਆਪਾਂ ਨੂੰ ਸਬਜ਼ੀ ਦਾ ਪਤਾ ਲੱਗਦਾ ਰਹੇ ਕਿ ਇਹ ਕਿਤੇ ਤਲੇ ਦੇ ਨਾਲ ਤਾਂ ਨਹੀਂ ਲੱਗ ਰਹੀ। ਸਬਜ਼ੀ ਨੂੰ ਹਿਲਾਉਣਾ ਵੀ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਇੱਕ ਸਾਰ ਹੀ ਇਸ ਨੂੰ ਪੱਕਣ ਦਿੱਤਾ ਤਾਂ ਉਹ ਨੀਚੋਂ ਜ਼ਿਆਦਾ ਪੱਕ ਜਾਵੇਗੀ ਤੇ ਉੱਪਰੋਂ ਆਲੂ ਤੇ ਬੈਂਗਣ ਕੱਚੇ ਰਹਿਣਗੇ। ਇੱਥੇ ਮੈਂ ਅੱਧਾ ਚਮਚ ਧਨੀਆ ਪਾਊਡਰ ਐਡ ਕੀਤਾ ਹੈ। ਇਹ ਮੈਨੂੰ ਪਹਿਲਾਂ ਯਾਦ ਭੁੱਲ ਗਿਆ ਸੀ, ਇਸ ਲਈ ਮੈਂ ਇੱਥੇ ਐਡ ਕਰ ਦਿੱਤਾ ਹੈ। ਹੁਣ ਆਪਾਂ ਸਬਜ਼ੀ ਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਮਗਰੋਂ ਫਿਰ ਇਸ ਨੂੰ ਆਪਾਂ ਕਵਰ ਕਰਕੇ ਪੱਕਣ ਦੇਵਾਂਗੇ। ਫਲੇਮ ਆਪਾਂ ਲੋ ਤੋਂ ਮੀਡੀਅਮ ਹੀ ਰੱਖਾਂਗੇ। ਹੁਣ ਆਪਾਂ ਫਿਰ ਚੈੱਕ ਕਰਦੇ ਹਾਂ। ਇਹ ਦੇਖੋ, ਆਪਣੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆ ਚੁੱਕਾ ਹੈ। ਇਸ ਨੂੰ ਆਪਾਂ ਫਿਰ ਮਿਕਸ ਕਰਾਂਗੇ। ਹੁਣ ਆਪਾਂ ਸਬਜ਼ੀ ਦੇ ਵਿੱਚ ਕਸਤੂਰੀ ਮੇਥੀ ਐਡ ਕਰ ਦਵਾਂਗੇ। ਇੱਕ ਚਮਚ ਮੈਂ ਕਸਤੂਰੀ ਮੇਥੀ ਦਾ ਐਡ ਕੀਤਾ ਹੈ। ਬਿਲਕੁਲ ਥੋੜਾ ਜਿਹਾ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਐਡ ਕੀਤਾ ਹੈ। ਹੁਣ ਇਸ ਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਸਾਬਤ ਕੱਟ ਲਗਾ ਕੇ ਪਾ ਦੇਵਾਂਗੇ, ਕਿਉਂਕਿ ਇਸ ਦੇ ਵਿੱਚ ਆਪਾਂ ਲਾਲ ਮਿਰਚ ਬਿਲਕੁਲ ਵੀ ਐਡ ਨਹੀਂ ਕੀਤੀ।
ਹਰੀਆਂ ਮਿਰਚਾਂ ਐਡ ਕਰਨ ਦੇ ਨਾਲ ਸਬਜ਼ੀ ਦੇ ਵਿੱਚ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ ਤੇ ਆਪਣੀ ਸਬਜ਼ੀ ਵੀ ਕਰਾਰੀ ਬਣ ਕੇ ਤਿਆਰ ਹੋਵੇਗੀ। ਹੁਣ ਆਪਾਂ ਸਬਜ਼ੀ ਨੂੰ ਮਿਕਸ ਕਰਕੇ ਇਸ ਦੇ ਉੱਪਰ ਢੱਕਣ ਲਗਾ ਕੇ ਪੱਕਣ ਦੇਵਾਂਗੇ। ਢੱਕਣ ਦੇ ਵਿੱਚ ਆਪਾਂ ਥੋੜੀ ਜਿਹੀ ਵਿੱਥ ਰੱਖਾਂਗੇ ਤਾਂ ਕਿ ਜੋ ਇਸ ਦੇ ਵਿੱਚ ਐਕਸਟਰਾ ਪਾਣੀ ਹੈ ਉਹ ਸਾਰਾ ਮੋਇਸਚਰ ਉੱਡ ਜਾਵੇ। ਇਹ ਦੇਖੋ ਜੀ, ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਇਹ ਕਿੰਨੀ ਵਧੀਆ ਰਸਮਿਸੀ ਆਪਣੀ ਸਬਜ਼ੀ ਬਣੀ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਸਬਜ਼ੀ ਨੂੰ ਪੂੜੀ, ਰੋਟੀ, ਪਰਾਂਠਾ ਜਾਂ ਨਾਨ ਕਿਸੇ ਵੀ ਚੀਜ਼ ਨਾਲ ਖਾਓਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਇਹ ਦੇਖੋ, ਦੇਖਣ ਦੇ ਵਿੱਚ ਵੀ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਤੁਸੀਂ ਵੀ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜਿਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।